And welcome to my channel again. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰੂੰਗੇ ਕਿ ਅੱਜ ਦੀ ਜੋ ਟ੍ਰੇਡ ਹੈ ਉਹ ਆਪਾਂ ਕਿੱਦਾਂ ਕਰ ਸਕਦੇ ਸੀ। ਤੇ ਉਸ ਤੋਂ ਪਹਿਲਾਂ ਜੇ ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਗੱਲ ਕਰਦੇ ਹਾਂ ਅੱਜ ਦੀ, ਤਾਂ ਕਿਉਂਕਿ ਕੱਲ੍ਹ ਬਹੁਤ ਬੜਾ ਗੈਪ ਡਾਊਨ ਖੋਲ੍ਹਣੇ ਤੋਂ ਬਾਅਦ ਮਾਰਕੀਟ ਇੱਕ ਰੇਂਜ ਦੇ ਵਿੱਚ ਰਹਿ ਗਈ, ਠੀਕ ਹੈ। ਤੇ ਮਾਰਕੀਟ ਜੋ ਰੇਂਜ ਬਣਾਈ ਉਹਨੇ ਇਹ ਰੇਂਜ ਬਣਾਈ, ਤੇ ਕੱਲ੍ਹ ਅਸੀਂ ਵੇਟ ਕਰ ਰਹੇ ਥੇ ਕਿ ਜੇ ਇਸ ਦੇ ਉੱਪਰ ਨਿਕਲੂਗੀ ਤਾਂ ਕਾਲ ਲਵਾਂਗੇ ਜਾਂ ਇਸ ਦੇ ਨੀਚੇ ਨਿਕਲੂਗੀ ਬਾਰਾਂ ਇੱਕ ਵਜੇ ਤੋਂ ਬਾਅਦ ਜਾਂ ਕਦੇ ਵੀ ਰੇਂਜ ਬਣਾਉਣ ਤੋਂ ਬਾਅਦ ਤਾਂ ਫਿਰ ਪੁੱਟ ਲਵਾਂਗੇ। ਤਾਂ ਅੱਜ ਕਿਆ ਹੋਇਆ, ਅੱਜ ਫਿਰ ਤੇ ਮਾਰਕੀਟ ਆਲਮੋਸਟ ਫਲੈਟ ਓਪਨ ਹੋਈ, ਤੇ ਫਲੈਟ ਓਪਨ ਹੋਣ ਤੋਂ ਬਾਅਦ ਇੱਕ ਕੈਂਡਲ ਜੋ ਹੈ ਇਹ ਇੱਦਾਂ ਲੱਗਿਆ ਵੀ ਹੋਰ ਨੀਚੇ ਜਾਊਗੀ, ਪਰ ਅਸੀਂ ਵੇਟ ਕਰ ਰਹੇ ਸੀ ਇਸ ਨੂੰ ਟੁੱਟਣ ਦਾ, ਇਹ ਬ੍ਰੇਕ ਨਹੀਂ ਕਰਿਆ। ਉਹ ਤੋਂ ਬਾਅਦ ਬਹੁਤ ਸਪੀਡ ਨਾਲ ਮਾਰਕੀਟ ਉੱਪਰ ਗਈ ਤੇ ਇਸ ਪੁਆਇੰਟ ਦੇ ਉੱਪਰ ਜੋ ਰਿਟੇਲ ਟਰੇਡਰ ਨੂੰ ਫਸਾ ਲਿਆ ਉਹਨਾਂ ਨੇ, ਹੈ ਨਾ। ਉਹਨਾਂ ਨੂੰ ਰਿਟੇਲ ਟਰੇਡਰਸ ਕਿਆ ਹੈ, ਬਹੁਤ ਉਹ ਇੱਕਦਮ ਉਹ ਕਰਦੇ ਆ, ਮਤਲਬ ਸਬਰ ਨਹੀਂ ਹੈ ਉਹਨਾਂ ਦੇ ਅੰਦਰ। ਉਹਨਾਂ ਨੇ ਇੱਥੇ ਹੀ ਕਾਲ ਦੀ ਪੋਜੀਸ਼ਨ ਲੈ ਲਈ ਔਰ ਜਿੱਦਾਂ ਇਹ ਕੈਂਡਲ ਕਲੋਜ਼ ਹੋਈ ਉਹਨਾਂ ਨੂੰ ਲੱਗਿਆ ਵੀ ਹਾਂ ਚੌਵੀ ਹਜ਼ਾਰ ਦੇ ਉੱਪਰ ਇੱਕ ਕੈਂਡਲ ਕਲੋਜ਼ ਹੋ ਗਈ, ਤਾਂ ਇਸ ਜਗ੍ਹਾ ਪਰ ਉਹਨਾਂ ਨੇ ਹੋਰ ਐਡ ਕਰ ਲਿਆ। ਔਰ ਨੈਕਸਟ ਕੈਂਡਲ ਤੁਸੀਂ ਦੇਖੋ ਕਿੱਡੀ ਬੜੀ ਕੈਂਡਲ, ਇੱਕ ਸਾਰਿਆਂ ਦਾ ਸਟਾਪ ਲਾਸ ਇੱਕ ਵਾਰ 'ਚ ਲੈ ਗਈ। ਕਿਤੇ ਕਿੱਥੇ ਇੱਥੇ ਲਾਇਆ ਹੋਣਾ, ਇੱਥੇ ਲਾਇਆ ਹੋਣਾ, ਇੱਥੇ ਲਾਇਆ ਹੋਣਾ, ਹੈ ਨਾ। ਹੋਰ ਕਿੰਨਾ ਕੁ ਸਟਾਪ ਲਾਸ ਲਾ ਲੂੰਗੇ ਜਦ ਤੁਸੀਂ ਇੰਨੀ ਉੱਪਰ ਲੈ ਰਹੇ ਚੌਵੀ ਹਜ਼ਾਰ ਇੱਕ ਸੌ ਤੀਹ ਚਾਲੀ ਪੁਆਇੰਟ ਦਾ ਸਟਾਪ ਲਾਸ ਤਾਂ ਲਾ ਨਹੀਂ ਸਕਦੇ। ਅਤੇ ਇਹ ਹੁੰਦਾ ਮਾਰਕੀਟ ਦੇ ਵਿੱਚ ਜਿਹੜੇ ਆਪਣੇ ਕਹਿਣਾ ਚਾਹੀਦਾ ਕਿ ਆਪਰੇਟਰ ਹੈ ਉਹ ਕਿੱਦਾਂ ਫਸਾਉਂਦੇ ਹੈ ਰਿਟੇਲ ਟਰੇਡਰ ਨੂੰ। ਅਤੇ ਮੇਰੀ ਤਾਂ ਪੋਜੀਸ਼ਨ ਆਲਰੇਡੀ ਤੁਸੀਂ ਦੇਖਿਆ ਹੀ ਹੈ ਓਪਨ ਹੀ ਸੀ, ਮੈਂ ਤਾਂ ਕੋਈ ਉਹਦੇ ਵਿੱਚ ਚੇਂਜ ਨਹੀਂ ਕਰਿਆ ਹੈ। ਮੈਨੂੰ ਚੌਵੀ ਹਜ਼ਾਰ ਇੱਕ ਸੌ ਦੇ ਉੱਪਰ ਕਲੋਜ਼ਿੰਗ ਦਾ ਮੈਂ ਦੇਖ ਰਿਹਾ ਤਾ ਵੀ ਮੇਰਾ ਪੈਨ ਕਿਉਂ ਨਹੀਂ ਚੱਲ ਰਿਹਾ ਅੱਜ। ਚੌਵੀ ਹਜ਼ਾਰ ਇੱਕ ਸੌ ਦੇ ਉੱਪਰ ਮੈਂ ਦੇਖ ਰਿਹਾ ਸੀਗਾ ਕਿ ਕਲੋਜ਼ ਕਰੂ ਅਗਰ ਕੋਈ ਪੰਦਰਾਂ ਮਿੰਟ ਦੀ ਕੈਂਡਲ ਤਾਂ ਫਿਰ ਆਪਣੀ ਪੋਜੀਸ਼ਨ ਕਲੋਜ਼ ਕਰੂੰਗਾ ਅੱਜ। ਔਰ ਕੱਲ੍ਹ ਦਾ ਜੋ ਸਿਚੁਏਸ਼ਨ ਅਲੱਗ ਸੀ, ਅੱਜ ਦੀ ਸਿਚੁਏਸ਼ਨ ਹੋਰ ਸੀ, ਤੇ ਇਸ ਲਈ ਚੌਵੀ ਹਜ਼ਾਰ ਇੱਕ ਸੌ ਦੇ ਉੱਪਰ ਮੈਂ ਸੋਚ ਰਿਹਾ ਸੀਗਾ। ਤੇ ਮਾਰਕੀਟ ਜਦੋਂ ਵਾਪਸ ਆ ਗਈ ਤਾਂ ਫਿਰ ਉਹ ਸਟਿਲ ਹੋਲਡ ਹੈ ਪੁੱਟ ਮੇਰੇ ਕੋਲ। ਹੁਣ ਮਾਰਕੀਟ ਨੇ ਚੌਵੀ ਹਜ਼ਾਰ ਅੱਠ ਸੌ ਸੱਤਰ ਦਾ ਜੋ ਤੁਹਾਨੂੰ ਮੈਂ ਦਿਖਾਇਆ ਸੀਗਾ ਫਿਬੋਨਾਚੀ ਲੈਵਲ, ਕੱਲ੍ਹ ਵੀ ਦਿਖਾਇਆ ਥਾ, ਤੇ ਅੱਜ ਇੱਕ ਵਾਰੀ ਹੋਰ ਮੈਂ ਤੁਹਾਨੂੰ ਦਿਖਾ ਦਿੰਦਾ ਹੈ।
ਹੈ ਨਾ। ਫਿਬ ਰਿਟਰੇਸਮੈਂਟ ਇਸ ਇਸ ਕੈਂਡਲ ਤੇ, ਇਸ ਕੈਂਡਲ ਤੱਕ ਤੁਸੀਂ ਦੇਖੋਗੇ ਤਾਂ ਇਹ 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 ਜੋ ਪੁਆਇੰਟ ਥਾ, ਇਹ ਜੋ ਤੁਹਾਨੂੰ ਦਿਖ ਰਿਹਾ ਹੈ, ਇਹ ਇਹਦੀ ਬਹੁਤ ਬੜੀ ਸਪੋਰਟ ਤੇ ਇੱਕ, ਤਾਂ ਉਸ ਨੂੰ ਅੱਜ ਤੋੜਤਾ ਇਹਨੇ, ਬ੍ਰੇਕ ਕਰਤਾ। ਤੇ ਹੁਣ ਮਾਰਕੀਟ ਹੋ ਸਕਦਾ ਵੀ ਚੌਵੀ ਹਜ਼ਾਰ, ਤੇਈ ਹਜ਼ਾਰ ਤਿੰਨ ਸੌ ਤੱਕ ਵੀ ਆ ਸਕਦੀ ਹੈ, ਹੈ ਨਾ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਪਰ ਮਾਰਕੀਟ ਕਹਿੰਦੇ ਆ ਵੀ ਸੁਪੀ ਸੁਪਰੀਅਰ ਹੁੰਦੀ ਹੈ ਤਾਂ ਉਹ ਕੁਝ ਵੀ ਕਰ ਸਕਦੀ ਹੈ। ਹੋ ਸਕਦਾ ਇੱਥੇ ਕਿਤੇ ਸਪੋਰਟ ਬਣਾ ਲਵੇ ਔਰ ਇੱਥੇ ਤੇ ਘੁੰਮ ਜਾਵੇ। ਪਰ ਫਿਰ ਵੀ ਜਦ ਤੱਕ ਇਹ ਡਾਊਨ ਟ੍ਰੈਂਡ 'ਚ ਅਸੀਂ ਟ੍ਰੈਂਡ ਨੂੰ ਫੋਲੋ ਕਰੂੰਗੇ, ਹੈ ਨਾ। ਤੇ ਰਿਟੇਲ ਟਰੇਡਰ ਦਾ ਜੋ ਸਮੱਸਿਆ ਹੈ ਉਹ ਇਹੀ ਹੁੰਦੀ ਹੈ ਕਿ ਉਹ ਬਹੁਤ ਕਾਹਲੀ ਕਰਦਾ ਹੈ, ਫਟਾਫਟ ਕਾਲ ਦੇ ਵਿੱਚ ਬੈਠਣੇ ਨੂੰ ਵੀ ਦੇਰ ਨਹੀਂ ਕਰਦਾ, ਪੁੱਟ ਲੈਣੇ ਨੂੰ ਵੀ ਦੇਰ ਨਹੀਂ ਕਰਦਾ, ਨਿਕਲਣੇ ਨੂੰ ਵੀ ਦੇਰ ਨਹੀਂ ਕਰਦਾ। ਹੋ ਸਕਦਾ ਸਟਾਪ ਲਾਸ ਨਹੀਂ ਲਾਇਆ ਹੋਣਾ, ਅਗਲਾ ਕਹਿੰਦਾ ਇੱਥੇ ਤੇ ਘੁੰਮੂ, ਇੱਥੇ ਤੇ ਮਾੜੀ ਜਿਹੀ ਗਈ ਵੀ ਉੱਪਰ, ਥੋੜ੍ਹਾ ਜਿਹਾ ਖੁਸ਼ ਹੋ ਜਾਣਾ ਵੀ ਨਹੀਂ ਯਾਰ ਇੱਥੇ ਤੇ ਆ ਜਾਊਗੀ, ਤਾਂ ਫਿਰ ਦੇਖੋ ਹੁਣ ਹੋਰ ਕਿੰਨੇ ਨੀਚੇ ਆ ਗਈ। ਤਾਂ ਇਸ ਤਰੀਕੇ ਦੇ ਅਕਾਊਂਟ ਪੂਰਾ ਤੁਹਾਡਾ ਖਾਲੀ ਹੋ ਸਕਦਾ ਅਗਰ ਤੁਸੀਂ ਸਟਾਪ ਲਾਸ ਲੈਣਾ ਨਹੀਂ ਸਿੱਖਦੇ, ਨਹੀਂ ਜਾਣਦੇ ਅਗਰ ਤੁਸੀਂ ਆਪਣਾ, ਹੈ ਨਾ। ਠੀਕ ਹੈ, ਇੱਥੇ ਤੁਸੀਂ ਬੈਠੇ ਤੇ ਤੇ ਸਟਾਪ ਲਾਸ ਹਿੱਟ ਹੋ ਗਿਆ ਤਾਂ ਨਿਕਲ ਜਾਓ। ਅਗਰ ਦੁਬਾਰਾ ਫਿਰ ਇਸ ਹਾਈ ਨੂੰ ਕ੍ਰਾਸ ਕਰੋਗੇ ਤਾਂ ਫਿਰ ਲੈ ਲਿਓ, ਫਿਰ ਸਟਾਪ ਲਾਸ ਲੱਗੂਗਾ, ਫਿਰ ਨਾ ਕਰੋ ਟ੍ਰੇਡ, ਦੋ ਟ੍ਰੇਡ ਹੋ ਗਏ ਇਨਫ, ਹੈ ਨਾ। ਅਗਰ ਇਸ ਦੇ ਨੀਚੇ ਨਿਕਲੇ ਤਾਂ ਫਿਰ ਇੱਕ ਸਟਾਪ ਲਾਸ ਲੈ ਲਓ, ਜੇ ਇੱਥੇ ਵੀ ਸਟਾਪ ਲਾਸ ਹਿੱਟ ਹੋ ਗਿਆ ਤਾਂ ਬੰਦ ਕਰੋ ਟ੍ਰੇਡ ਨੂੰ। ਇਹ ਸਿਸਟਮ ਹੁੰਦਾ ਹੈ, ਰੂਲ ਹੁੰਦਾ। ਮੈਂ ਹਰੇਕ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਰੂਲਸ ਦੀ ਗੱਲ ਜ਼ਰੂਰ ਕਰਦਾ ਵੀ ਆਪਣੇ ਕੁਝ ਰੂਲਸ ਬਣਾ ਕੇ ਰੱਖੋ ਵੀ ਮੈਂ ਜੋ ਸਭ ਤੋਂ ਪਹਿਲੀ ਚੀਜ਼ ਹੈ ਉਹ ਹੈ ਕਿ ਤੁਹਾਡਾ ਜੋ ਰਿਸਕ ਹੈ ਉਹ ਡਿਫਾਈਨਡ ਹੋਣਾ ਚਾਹੀਦਾ ਕਿ ਹਾਂਜੀ ਮੈਂ ਪੰਜ ਹਜ਼ਾਰ ਦਾ ਰਿਸਕ ਲੈਣਾ ਹੈ ਅੱਜ ਜਾਂ ਦੋ ਹਜ਼ਾਰ ਦਾ ਰਿਸਕ ਲੈਣਾ ਹੈ, ਹੈ ਨਾ। ਅਤੇ ਪੰਜ ਹਜ਼ਾਰ ਦਾ ਰਿਸਕ ਲਊਂਗਾ ਜਾਂ ਦੋ ਹਜ਼ਾਰ ਦਾ ਲਊਂਗਾ ਤਾਂ ਉਹ ਤੁਹਾਡਾ ਫਿਕਸ ਹੋਣਾ ਚਾਹੀਦਾ ਵੀ। ਤਾਂ ਉਹ ਜਦ ਤੁਸੀਂ ਆਪਣਾ ਰਿਸਕ ਫਿਕਸ ਕਰ ਲੈਂਦੇ ਹੋ ਨਾ ਵੀ ਹਾਂ ਮੈਂ ਯਾਰ ਪੰਜ ਹਜ਼ਾਰ ਦਾ ਅੱਜ ਮੇਰਾ ਮੈਕਸੀਮਮ ਲੋਸ ਪੰਜ ਹਜ਼ਾਰ ਦਾ ਲਊਂਗਾ, ਅਤੇ ਫਿਰ ਤੁਹਾਨੂੰ ਡਰ ਨਹੀਂ ਲੱਗਦਾ। ਤੁਹਾਨੂੰ ਪਤਾ ਹੁੰਦਾ ਵੀ ਮੇਰਾ ਮੈਕਸ ਲੋਸ ਪੰਜ ਹਜ਼ਾਰ ਹੋਊਗਾ, ਉਹਨਾਂ ਕੇ ਮੈਂ ਲੈ ਕੇ ਬੈਠਾ ਸੋਚ ਕੇ ਬੈਠਾ ਅਤੇ ਪੰਜ ਹਜ਼ਾਰ ਹੀ ਮੇਰਾ ਲੋਸ ਹੈ, ਉਹ ਤੋਂ ਬਾਅਦ ਮੈਂ ਲੈਣਾ ਨਹੀਂ ਹੈ। ਅਤੇ ਤੁਸੀਂ ਫਿਰ ਮਾਰਕੀਟ ਕਿੰਨਾ ਵੀ ਵੋਲੇਟਾਈਲ ਹੋ, ਕਿੰਨਾ ਵੀ ਉੱਪਰ ਜਾਏ, ਕਿੰਨਾ ਵੀ ਨੀਚੇ ਆਏ, ਤੁਸੀਂ ਆਪਣੇ ਟਾਰਗੇਟ ਵਾਸਤੇ ਪੈਂਦੇ ਹੋ ਜਾਂ ਐਸ ਐਲ ਵਾਸਤੇ ਪੈਂਦੇ ਹੋ, ਇਹ ਸਿੰਪਲ ਜਿਹਾ। ਤਾਂ ਤੁਸੀਂ ਪਰ ਰਿਟੇਲ ਟਰੇਡਰ ਕਿਆ ਕਰਦਾ, ਅੱਜ ਮੈਂ ਪੰਜਾਹ ਹਜ਼ਾਰ ਕਮਾਊਂਗਾ, ਮਾਰਕੀਟ ਇੱਥੇ 'ਤੇ ਅੱਜ ਬ੍ਰੇਕਆਊਟ ਦੇ ਰਹੀ ਹੈ ਤਾਂ ਚਾਰ ਸੌ ਪੁਆਇੰਟ ਉੱਪਰ ਜਾ ਸਕਦੀ ਹੈ, ਤਾਂ ਉਹਦਾ ਕੈਲਕੂਲੇਸ਼ਨ ਕਰਨ ਲੱਗ ਜਾਂਦਾ, ਮਲਟੀਪਲਾਈ ਬਾਏ ਇੰਨਾ ਇੰਨਾ, ਇੱਕ ਲੋਟ ਲਾਊਂਗਾ ਤਾਂ ਇੰਨੇ ਚਾਰ ਲੋਟ। ਤਾਂ ਇਹ ਜੋ ਕੈਲਕੂਲੇਸ਼ਨ ਹੈ ਤੁਹਾਡੇ ਅੰਦਰ ਡਰ ਪੈਦਾ ਕਰ ਦਿੰਦੀ ਹੈ।
ਵੀ ਪੰਜਾਹ ਹਜ਼ਾਰ, ਸੱਠ ਹਜ਼ਾਰ ਕਮਾਉਣਾ ਯਾਰ। ਤੁਸੀਂ ਪ੍ਰੋਫਿਟ 'ਚ ਨਿਕਲ ਜਾਂਦੇ ਹੋ, ਪੰਜ ਛੇ ਹਜ਼ਾਰ ਦਾ ਪ੍ਰੋਫਿਟ ਤੁਹਾਨੂੰ ਬਹੁਤ ਲੱਗਣ ਲੱਗ ਜਾਂਦਾ ਔਰ ਵੀਹ ਹਜ਼ਾਰ ਦਾ ਲੋਸ ਵੀ ਤੁਹਾਨੂੰ ਐਂ ਲੱਗਦਾ ਵੀ ਨਹੀਂ ਯਾਰ, ਮਾਰਕੀਟ ਇੱਥੇ ਤੇ ਘੁੰਮੂਗੀ, ਇੱਥੇ ਤੇ ਘੁੰਮੂਗੀ। ਤੇ ਲੋਸ ਲੈਣ ਲੱਗੇ ਤੁਹਾਨੂੰ ਡਰ ਨਹੀਂ ਲੱਗਦਾ ਹੈ, ਪ੍ਰੋਫਿਟ ਦੇ ਵਿੱਚ ਤੁਹਾਨੂੰ ਡਰ ਲੱਗਦਾ, ਤੁਸੀਂ ਛੇਤੀ ਨਿਕਲ ਜਾਂਦੇ ਆ। ਤੇ ਇਸ ਚੀਜ਼ ਨੂੰ, ਇਸ ਮਾਈਂਡਸੈਟ ਨੂੰ ਤੁਹਾਨੂੰ ਚੇਂਜ ਕਰਨਾ ਪੈਣਾ। ਲੋਸ ਦੇ ਵਿੱਚ ਫਟਾਕ ਸੇ ਕੇ ਨਿਕਲੋ, ਇੱਕ ਸੈਕਿੰਡ ਵੀ ਨਾ ਲਾਓ ਤੇ ਪ੍ਰੋਫਿਟ ਨੂੰ ਹੋਲਡ ਕਰੋ, ਜੋ ਟ੍ਰੈਂਡ ਹੈ ਉਹਨੂੰ ਰਾਈਡ ਕਰਨੇ ਦੀ ਕੋਸ਼ਿਸ਼ ਕਰੋ, ਹੈ ਨਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you, thank you very much.